ਭਵ ਜਲ ਪਾਰ ਲੰਘਾਵੇ, ਭਵ ਜਲ ਪਾਰ ਲੰਘਾਵੇ, ਭਵ ਜਲ ਪਾਰ ਲੰਘਾਵੇ, ਭਵ ਜਲ ਪਾਰ ਲੰਘਾਵੇ।
ਭਵ ਜਲ ਪਾਰ ਲੰਘਾਵੇ, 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 ਭਵ ਜਲ ਪਾਰ ਲੰਘਾਵੇ।
ਭਵ ਜਲ ਪਾਰ ਲੰਘਾਵੇ, ਭਵ ਜਲ ਪਾਰ ਲੰਘਾਵੇ, ਭਵ ਜਲ ਪਾਰ ਲੰਘਾਵੇ, ਭਵ ਜਲ ਪਾਰ ਲੰਘਾਵੇ।
ਭਵ ਜਲ ਪਾਰ ਲੰਘਾਵੇ, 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 ਭਵ ਜਲ ਪਾਰ ਲੰਘਾਵੇ।
ਭਵ ਜਲ ਪਾਰ ਲੰਘਾਵੇ ਸੰਗਤ ਸਾਧੂ ਦੀ, ਭਵ ਜਲ ਪਾਰ ਲੰਘਾਵੇ ਸੰਗਤ ਸਾਧੂ ਦੀ।
ਭਵ ਜਲ ਪਾਰ ਲੰਘਾਵੇ ਸੰਗਤ ਸਾਧੂ ਦੀ, ਭਵ ਜਲ ਪਾਰ ਲੰਘਾਵੇ ਸੰਗਤ ਸਾਧੂ ਦੀ, ਭਵ ਜਲ ਪਾਰ ਲੰਘਾਵੇ ਸੰਗਤ ਸਾਧੂ ਦੀ, ਭਵ ਜਲ ਪਾਰ ਲੰਘਾਵੇ ਸੰਗਤ ਸਾਧੂ ਦੀ।
ਮਹਾਪੁਰਖਾਂ ਦੀ ਸੰਗਤ ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਮੱਥੇ ਦੇ ਪੂਰਬਲੇ ਭਾਗ ਜਾਗਦੇ ਨੇ, ਅਸੀਂ ਐਵੇਂ ਨਹੀਂ ਆ ਗਏ, ਸਾਨੂੰ ਜੇ ਮਹਾਪੁਰਖਾਂ ਨੇ ਬੁਲਾਇਆ ਤਾਂ ਆਏ ਆ। ਹੁਣ ਉਹਨਾਂ ਨੇ ਕੀ ਕੀਤਾ, ਇੱਕ ਮਹਾਪੁਰਖਾਂ ਦੇ ਮਨ ਨੂੰ ਪ੍ਰੇਰਣਾ ਕੀਤੀ। ਉਹਦੇ ਨਗਰ ਦੇ ਵਿੱਚ ਆ ਜਾਂਦੇ ਨੇ, ਢੋਲ ਵਜਾਉਂਦੇ ਨੇ ਕਿ ਮਹਾਪੁਰਖ ਆਏ ਨੇ ਜਿਨ੍ਹਾਂ ਨੇ ਸਤਸੰਗਤ ਕਰਨੀ ਹੋਵੇ। ਕਈ ਦਿਨ ਤੇ ਇਹਦਾ ਮਨੇ ਨਹੀਂ ਮੰਨਿਆ ਵੀ ਮੈਂ ਨਹੀਂ ਜਾਣਾ। ਫਿਰ ਇਹਦੇ ਮਨ ਦੇ ਵਿੱਚ ਵਿਚਾਰ ਆਉਂਦੀ ਆ, ਕਹਿੰਦਾ ਮੈਂ ਸੰਤਾਂ ਨੂੰ ਆਈਂ ਪੁੱਛ ਲਵਾਂਗਾ ਵੀ ਮੇਰੇ ਕਰਮ ਇੰਨੇ ਮਾੜੇ ਕਾਹਤੋਂ ਨੇ, ਮੇਰੇ ਕੋਲੇ ਮਾਇਆ ਆ ਵੀ ਜਾਂਦੀ ਹੈ ਪਰ ਮੈਨੂੰ ਸੁੱਖ ਪ੍ਰਾਪਤ ਨਹੀਂ ਹੁੰਦਾ, ਉਹ ਚਲੀ ਜਾਂਦੀ ਹੈ, ਆ ਕੇ ਵੀ ਨਾ ਆਉਣ ਵਰਗੀ ਹੈ, ਮੈਂ ਇਹੀ ਬੇਨਤੀ ਕਰ ਲਵਾਂਗਾ।
ਅੱਜ ਇਹ ਪੁੱਛਣ ਦੇ ਵਾਸਤੇ ਘਰ ਤੋਂ ਚੱਲ ਪੈਂਦਾ। ਜਦੋਂ ਘਰ ਤੋਂ ਬਾਹਰ ਆਉਂਦਾ, ਸਾਨੂੰ ਪਤਾ ਹੀ ਹੈ ਵੀ ਹਰ ਪਿੰਡ ਦੇ ਵਿੱਚ ਇੱਕ ਦੁਸ਼ਟ ਚੌਂਕੜੀ ਬਣੀ ਹੋਈ ਹੈ, ਜਿੱਥੇ ਤਾਂਸ ਖੇਡਦੇ ਨੇ। ਜਿਹੜਾ ਵੀ ਲੰਘਦਾ ਲੰਘਦਾ ਨਾ ਕੋਲ ਦੀ, ਉਹਦੀ ਹੀ ਗੱਲ ਕਰਦੇ ਨੇ, ਨਿੰਦਿਆ, ਕਿਸੇ ਨੂੰ ਕੁਝ ਕਹਿਣਾ, ਕਿਸੇ ਨੂੰ। ਉਹ ਦੁਸ਼ਟ ਚੌਂਕੜੀ ਹੁੰਦੀ ਹੈ। ਨਾ ਹੀ ਬੈਠਿਆ ਕਰੋ, ਬੜੀ ਚੰਗੀ ਗੱਲ ਹੈ। ਉੱਥੇ ਆ ਕੇ ਬਹਿ ਜਾਂਦਾ ਹੈ, ਮਨ ਥੋੜਾ ਬਦਲਦਾ ਵੀ ਕੀ ਕਰਨਾ ਜਾ ਕੇ, ਪਰ ਕੋਈ ਭਾਗ ਤਕੜਾ ਸੀ, ਫੇਰ ਸੋਚਦਾ ਇੱਥੇ ਵੀ ਬੈਠਾਂਗੇ, ਚੱਲ ਆਪਣੇ ਕਰਮਾਂ ਵਾਰੀ ਪੁੱਛ ਆਉਣਾ। ਭਾਗ ਹੁਆ ਗੁਰ ਸੰਤ ਮਲਾਇਆ, ਪ੍ਰਭ ਅਵਿਨਾਸੀ ਘਰ ਮੈਂ ਪਾਇਆ। ਭਾਗ ਜਾਗੇ, ਸਤ ਸੰਗਤ ਦੇ ਵਿੱਚ ਆ ਗਿਆ, ਮਨ ਨੂੰ ਸ਼ਾਂਤੀ ਆਈ, ਜੀ ਵੀ ਲੱਗਿਆ। ਸੁਣਦਾ ਰਿਹਾ, ਸੁਣਦਾ ਰਿਹਾ। ਜਦੋਂ ਸਤ ਸੰਗਤ ਦੀ ਸਮਾਪਤੀ ਹੋਈ, ਮਹਾਂਪੁਰਖਾਂ ਨੂੰ ਬੇਨਤੀ ਕਰਦਾ, ਜਦੋਂ ਸਾਰੀ ਸੰਗਤ।